ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਪ ਕਿ ਸਾਰੇ ਵਧੀਆ। ਸੋ ਆਪਣੀ ਇਨਫੋਰਮੇਸ਼ਨ ਦੇ ਵਿੱਚ ਆਪਾਂ ਸਿਰਫ ਅੱਜ ਦੋ ਮੇਨ ਗੱਲਾਂ ਤੇ ਫੋਕਸ ਕਰਨਾ ਆ। ਪਹਿਲੀ ਗੱਲ ਕਿ ਜਿਨ੍ਹਾਂ ਦੇ ਰਿਫਿਊਜ਼ਲ ਆ ਰਹੀਆਂ ਹੈਗੀਆਂ, ਉਹ ਕਿੱਦਾਂ ਅਪੀਲ ਕਰ ਸਕਦੇ ਆ ਤੇ ਕਿੰਨਾ ਟਾਈਮ ਲੱਗੂਗਾ। ਨੰਬਰ 2 ਦੇ ਉੱਤੇ ਗੱਲ ਹੈਗੀ ਆ ਕਿ ਜਿਹੜੇ ਬੰਦਿਆਂ ਦੇ ਹੁਣ ਨੂਲੇ ਔਸਤੇ ਆ ਗਏ ਆ, ਉਸ ਤੋਂ ਬਾਅਦ ਹੁਣ ਪ੍ਰੋਸੈਸ ਕਿੰਨਾ ਲੰਬਾ ਆ, ਕਦੋਂ ਤੱਕ ਤੁਹਾਡਾ ਜਿਹੜਾ ਵੀਜ਼ਾ ਹੈਗਾ ਆ ਉਹ ਲੱਗੂਗਾ, ਕਿੰਨੇ ਦਿਨ ਹੋਰ ਆ ਤੁਹਾਡੇ ਹਜੇ। ਪਹਿਲੀ ਗੱਲ, ਜਿਨ੍ਹਾਂ ਦੇ ਰਿਫਿਊਜ਼ਲ ਆਏ ਹੈਗੇ ਆ, ਰਿਫਿਊਜ਼ਲ ਕਿਹਨਾਂ ਦੇ ਆਏ ਸੀਗੇ? ਤੀਜਾ ਮਹੀਨਾ, ਚੌਥਾ, ਪੰਜਵਾਂ, ਛੇਵਾਂ, ਈਵਨ ਹੁਣ ਸੱਤਵਾਂ ਮਹੀਨਾ ਵੀ ਉਹਨਾਂ ਦੀ ਵੀ ਰਿਫਿਊਜ਼ਲ ਆ ਰਹੀ ਹੈ। 2024 ਦੇ ਵਿੱਚ ਜਿਨ੍ਹਾਂ ਦੇ ਪੇਪਰ ਨਿਕਲੇ ਸੀਗੇ। ਰਿਫਿਊਜ਼ਲ ਦਾ ਕਾਰਨ ਕੀ ਆ? ਰਿਫਿਊਜ਼ਲ ਦਾ ਕਾਰਨ ਸੇਮ ਹੀ ਆ ਕਿ ਇਟਲੀ ਦੀ ਇਮੀਗ੍ਰੇਸ਼ਨ ਜਿਹੜੀ ਇਟਲੀ ਦੀ ਜਿਹੜਾ ਬਾਹਰ ਜਿੱਦਾਂ ਕਹਿ ਦਈਏ ਇਟਲੀ ਦਾ ਜਿਹੜਾ ਡਿਪਾਰਟਮੈਂਟ ਹੈਗਾ ਆ ਐਮਬੈਸੀ ਦਾ ਬਾਹਰਲੇ ਪਾਸੇ, ਉਹਨਾਂ ਨੇ ਇਹ ਪੇਪਰ ਕੈਂਸਲ ਕਰ ਦਿੱਤੇ ਸੀ ਕਿਉਂਕਿ ਇਹਨਾਂ ਦੇ ਵਿੱਚ ਗੈਪ ਬਹੁਤ ਜ਼ਿਆਦਾ ਪੈ ਗਿਆ ਸੀਗਾ। ਇਹ ਸਾਰੀ ਗਲਤੀ VFS ਦੀ ਇੰਡੀਆ ਦੇ ਵਿੱਚ ਆ, ਜਿਹੜੀ ਭੁਗਤਣੀ ਸਾਰੇ ਲੋਕਾਂ ਨੂੰ ਪੈ ਰਹੀ ਆ। ਇਹਦੇ ਵਿੱਚ ਏਜੰਟ ਵੀ ਵਿਚਾਰੇ ਫਸੇ ਹੋਏ ਆ, ਇਹਦੇ ਵਿੱਚ ਜਿਹੜੇ ਬੰਦਿਆਂ ਨੇ ਬਾਹਰ ਜਾਣਾ ਹੈਗਾ ਉਹ ਵੀ ਫਸੇ ਹੋਏ ਆ। ਮਤਲਬ ਸਾਰਾ ਜੋ ਵੀ ਲੈਣ ਦੇਣ ਵਾਲਾ ਕੰਮ ਹੈਗਾ ਬੜਾ ਹੌਚ-ਪੌਚ ਹੋਇਆ ਪਿਆ ਆ। ਸੋ ਇਸ ਚੀਜ਼ ਚੋਂ ਬਾਹਰ ਨਿਕਲਣ ਵਾਸਤੇ ਇੱਕ ਮੈਂ ਤੁਹਾਨੂੰ ਜਿਹੜੀ ਮੇਰੀ ਐਡਵਾਈਸ ਆ, ਪਰਸਨਲ ਸਲਾਹ ਜਿਹੜੀ ਹੈਗੀ ਆ, ਉਹ ਮੈਂ ਦਊਂਗਾ। ਉਹ ਕੀ ਆ ਕਿ ਜਦੋਂ ਤੁਹਾਨੂੰ ਰਿਫਿਊਜ਼ਲ ਲੈਟਰ ਮਿਲਦਾ ਆ, ਜਦੋਂ ਐਮਬੈਸੀ ਚੋਂ ਤੁਸੀਂ ਪਾਸਪੋਰਟ ਤੁਹਾਨੂੰ ਕਲੈਕਸ਼ਨ ਦਾ ਆ ਜਾਂਦਾ ਹੈ ਕਿ ਕਲੈਕਟ ਕਰ ਲਓ ਆ ਕੇ, ਤਾਂ ਉਹ ਜਿਹੜਾ ਰਿਫਿਊਜ਼ਲ ਲੈਟਰ ਹੈਗਾ ਆ ਤੁਸੀਂ ਲੈ ਕੇ ਆਉਣਾ ਆ। ਜਦੋਂ ਰਿਫਿਊਜ਼ਲ ਲੈਟਰ ਤੁਸੀਂ ਲੈ ਕੇ ਆਉਂਦੇ ਆ, ਉਹਦੇ ਵਿੱਚ ਦੇਖੋ ਉਹਦੇ ਵਿੱਚ ਕੀ ਲਿਖਿਆ ਹੋਇਆ ਹੈ। ਉਹਦੇ ਵਿੱਚ ਤਿੰਨ ਚਾਰ ਹੀ ਕਾਰਨ ਦੱਸੇ ਹੁੰਦੇ ਆ। ਸਭ ਤੋਂ ਪਹਿਲਾ ਕਾਰਨ ਕੀ ਹੁੰਦਾ ਆ ਕਿ ਤੁਹਾਡੀ ਜਿਹੜੀ ਐਜੂਕੇਸ਼ਨ ਹੈਗੀ ਆ, ਇਹਦੇ ਰਿਲੇਟਡ ਤੁਸੀਂ ਕੋਰਸ ਨਹੀਂ ਕੀਤਾ ਹੈਗਾ, ਜਿਹੜਾ ਤੁਹਾਡਾ ਪੇਪਰ ਨਿਕਲਿਆ ਉਹਦੇ ਰਿਲੇਟਡ ਐਜੂਕੇਸ਼ਨ ਨਹੀਂ ਹੈਗੀ। ਨੰਬਰ 2 ਦੇ ਉੱਤੇ ਕੀ ਕਹਿੰਦੇ ਹੈਗੇ ਆ ਕਿ ਤੁਹਾਡਾ ਜਿਹੜਾ ਨੂਲਾ ਔਸਤਾ ਹੈਗਾ ਆ, it belongs to another person. Number 3 ਦੇ ਉੱਤੇ ਕਿਹੜਾ ਆਉਂਦਾ ਹੈਗਾ ਆ ਕਿ ਜਿਹੜਾ ਤੁਹਾਡਾ ਉੱਥੇ ਰਿਸਪੈਕਟਿਵ ਆਰਗੇਨਾਈਜੇਸ਼ਨ ਨੇ ਪੇਪਰ ਜਿਹੜੇ ਤੁਹਾਡੇ ਕੱਢੇ ਸੀਗੇ, ਉਹਨਾਂ ਨੇ ਉਹ ਕੈਂਸਲ ਕਰ ਦਿੱਤੇ ਆ। ਹਾਲਾਂਕਿ ਸਾਰਿਆਂ ਦਾ ਰੀਜ਼ਨ ਇਹੀ ਆ ਕਿ ਲੇਟ ਹੋ ਗਏ ਸੀ, ਉਹਨਾਂ ਨੇ ਕੋਈ ਨਾ ਕੋਈ ਕਾਰਨ ਤੁਹਾਨੂੰ ਦੇ ਦਿੱਤਾ। ਪਰ ਉਹਦੇ ਜਦੋਂ ਥੱਲੇ ਲੈਟਰ ਦੇ ਵਿੱਚ ਤੁਸੀਂ ਦੇਖਦੇ ਆ, ਉਹਦੇ ਵਿੱਚ ਲਿਖਿਆ ਹੁੰਦਾ ਕਿ 60 ਦਿਨਾਂ ਦੇ ਵਿੱਚ ਵਿੱਚ, ਵਰਕਿੰਗ ਡੇਜ਼ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਵਿੱਚ ਤੁਸੀਂ ਅਪੀਲ ਕਰ ਸਕਦੇ ਆ। ਹੁਣ ਬਹੁਤ ਜ਼ਿਆਦਾ ਮੇਰੇ ਭਰਾਵਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਅਪੀਲ ਕਰਨੀ ਕਿਹਨੇ ਆ। ਉਹ ਆਪਣੇ ਜਿਹੜੇ ਈਮੇਲ ਆਈਡੀ ਹੈਗੀ ਆ, ਉਹਨਾਂ ਤੋਂ ਮੇਲ ਕਰੀ ਜਾਂਦੇ ਆ ਇਟਲੀ ਦੀ ਐਮਬੈਸੀ ਜਿਹੜੀ ਇੰਡੀਆ 'ਚ ਆ। ਪਰ ਜਿਹੜਾ ਇਹਦਾ ਸਹੀ ਸੋਲੂਸ਼ਨ ਕੀ ਆ ਕਿ ਜਿਸ ਮਾਲਕ ਨੇ ਪੇਪਰ ਤੁਹਾਡੇ ਭਰੇ ਸੀਗੇ, ਉਹਦਾ ਇੱਕ ਵਕੀਲ ਹੁੰਦਾ ਆ, ਮਾਲਕ ਦੀ ਇੱਕ ਪੈਕ ਆਈਡੀ ਹੁੰਦੀ ਆ। ਹੁਣ ਪੈਕ ਆਈਡੀ ਮਤਲਬ ਕੀ ਆ? ਪੈਕ ਆਈਡੀ ਇੱਕ ਈਮੇਲ ਹੀ ਆ ਜਿਹਤੋਂ ਤੁਹਾਡੇ ਮਾਲਕ ਨੇ ਮੇਲ ਕਰਨੀ ਆ ਇਟਾਲੀਅਨ ਐਡਵੋਕੇਟ ਦੇ ਥਰੂ, ਜਿਹੜਾ ਇਟਲੀ ਦਾ ਵਕੀਲ ਹੈਗਾ ਆ, ਇਟਲੀ ਦੀ ਐਮਬੈਸੀ ਜਿਹੜੀ ਇੰਡੀਆ 'ਚ ਹੈਗੀ ਆ। ਜਦੋਂ ਉਹ ਇਦਾਂ ਕਰੂਗੇ, ਪੁੱਛੂਗੇ ਕਾਰਨ ਕਿ ਭਾਈ ਤੁਸੀਂ ਸਾਡੇ ਬੰਦੇ ਨੂੰ ਕਿਉਂ ਨਹੀਂ ਜਿਹੜਾ ਵੀਜ਼ਾ ਦਿੱਤਾ, ਇਹਦਾ ਕਾਰਨ ਗਲਤ ਲਾਇਆ ਹੈਗਾ ਆ, ਉਹਨਾਂ ਨੇ ਇਟਲੀ ਦੀ ਜਿਹੜੀ ਐਮਬੈਸੀ ਇੰਡੀਆ 'ਚ ਹੈਗੀ ਆ, ਉਹਨੇ ਫਿਰ ਉਹਨਾਂ ਨੂੰ ਮੇਲ ਵਾਪਸ ਫੀਡਬੈਕ ਦੇਣੀ ਹੈ ਕਾਰਨ ਕੀ ਆ। ਨਹੀਂ ਤਾਂ ਉਹ ਦੁਬਾਰਾ ਪੇਪਰ ਤੁਹਾਡੇ ਸਬਮਿਸ਼ਨ ਵਾਸਤੇ ਇੱਕ ਦਿਨ ਦੇਣਗੇ, ਜਿੱਥੇ ਜਾ ਕੇ ਤੁਸੀਂ ਦੁਬਾਰਾ ਆਪਣੇ ਪੇਪਰ ਜਮ੍ਹਾਂ ਕਰਾਉਣੇ ਆ ਤਾਂ ਤੁਹਾਡਾ ਵੀਜ਼ਾ ਲੱਗੂਗਾ ਹੀ ਲੱਗੂਗਾ। ਕਾਫੀ ਜ਼ਿਆਦਾ ਚਾਂਸ ਆ ਜੇਕਰ ਇਹ ਪ੍ਰੋਸੈਸ ਹੋ ਜਾਂਦਾ ਆ। ਇਸ ਪ੍ਰੋਸੈਸ ਦਾ ਟਾਈਮ ਕਿੰਨਾ ਆ? ਪੈਕ ਕਰਨ ਦੇ, ਪੈਕ ਫੀਡਬੈਕ ਆਉਣ ਦਾ ਹਫਤਾ 10 ਦਿਨ ਦੇ ਵਿੱਚ ਦੋਨੇ ਚੀਜ਼ਾਂ ਕਲੀਅਰ ਹੋ ਜਾਂਦੀਆਂ। ਇਹਦੇ ਵਿੱਚ ਜਿਹੜੇ ਬੰਦੇ ਨੇ ਪੇਪਰ ਜਿਹਦੇ ਬੰਦੇ ਦੇ ਪੇਪਰ ਭਰੇ ਗਏ ਆ, ਉਹਦਾ ਕੋਈ ਰੋਲ ਨਹੀਂ ਹੈਗਾ। ਰੋਲ ਕਿਹਦਾ ਆ? ਬਾਹਰ ਇਟਲੀ ਦੇ ਵਕੀਲ, ਜਿਹੜਾ ਇਟਾਲੀਅਨ ਵਕੀਲ ਹੈਗਾ ਆ, ਮਾਲਕ ਜਿਹੜਾ ਇਹ ਤੁਹਾਡੇ ਪੇਪਰ ਭਰੇ ਆ, ਉਹਦਾ ਮੇਨ ਜਿਹੜਾ ਰੋਲ ਹੁੰਦਾ ਆ। ਇੱਕ ਨਾ ਪੇਪਰ ਦੇ ਦੇਣਾ PDF ਦੀ ਫਾਰਮ ਦੇ ਵਿੱਚ, ਉਹ ਤੁਸੀਂ ਕਢਾ ਕੇ ਨਾਲ ਲੈ ਜਾਓ, ਉਹਦੇ 'ਚ ਡੇਟ ਲਿਖੀ ਹੋਣੀ ਆ। ਤੇ ਬਾਕੀ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਹਫਤਾ 10 ਦਿਨ ਪਹਿਲਾਂ ਇਹ ਚੀਜ਼ਾਂ ਮੈਂ ਦੋ ਚਾਰ ਬੰਦਿਆਂ ਨੂੰ ਦੱਸੀਆਂ ਸੀ ਜਿਨ੍ਹਾਂ ਦਾ ਮੈਨੂੰ ਕਾਲ ਆਈ ਸੀਗੀ, ਤਾਂ ਉਹਨਾਂ ਨੂੰ 14-15 ਅਪ੍ਰੈਲ ਦੀ ਡੇਟ ਦਿੱਤੀ ਹੋਈ ਆ। 14-15 ਅਪ੍ਰੈਲ ਤੋਂ ਬਾਅਦ ਪੂਰੀ ਟਰਾਂਸਪੇਰੈਂਸੀ ਨਾਲ ਮੈਂ ਤੁਹਾਨੂੰ ਦੱਸ ਦੂੰਗਾ ਕਿ ਉਹਨਾਂ ਦਾ ਵੀਜ਼ਾ ਲੱਗਾ ਜਾਂ ਨਹੀਂ ਲੱਗਾ, ਠੀਕ ਆ। ਉਸ ਤੋਂ ਪਹਿਲਾਂ 50-50% ਚਾਂਸ ਆ, ਪਰ ਜੇ ਚਾਂਸ ਹੈਗੇ ਆ, ਚਾਹੇ 2% ਵੀ ਹੋਣ, ਤੁਹਾਨੂੰ ਅਪਲਾਈ ਕਰਨਾ ਚਾਹੀਦਾ ਹੈ। ਤੇ ਜ਼ਿਆਦਾਤਰ ਹੁਣ ਪੁੱਛ ਰਹੇ ਆ ਕਿ ਜਿਨ੍ਹਾਂ ਦੇ ਹੁਣ ਨੂਲੇ ਓਸਤੇ ਆ ਗਏ ਆ, ਜਿਨ੍ਹਾਂ ਦੇ 9 ਮਹੀਨੇ ਵਾਲੇ ਨਿਕਲ ਗਏ ਆ ਜਾਂ ਸਾਲ ਵਾਲੇ ਆਏ ਆ, ਕਿ ਭਾਜੀ ਇਸ ਤੋਂ ਬਾਅਦ ਹੁਣ ਕਿੰਨਾ ਟਾਈਮ ਲੱਗੂਗਾ, ਅਪਾਇੰਟਮੈਂਟ ਕਦੋਂ ਦੀ ਮਿਲੂਗੀ? ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਟੈਪ ਬਾਏ ਸਟੈਪ ਜਿਹੜਾ ਇਹਦਾ ਪ੍ਰੋਸੈਸ ਦੱਸ ਦਿੰਦਾ ਆ। ਜਦੋਂ ਹੁਣ ਇਟਲੀ ਦਾ ਨੂਲਾ ਔਸਤਾ ਤੁਹਾਨੂੰ ਮਿਲ ਗਿਆ ਆ, ਹੁਣ ਕੀ ਹੋਣਾ ਆ, ਤੁਸੀਂ ਅਪਾਇੰਟਮੈਂਟ ਲੈਣੀ ਆ। ਅਪਾਇੰਟਮੈਂਟ ਜਿਹੜੀ ਹੈਗੀ ਆ, ਉਹ ਅਗਸਤ ਦੇ ਪਹਿਲੇ 10 ਦਿਨਾਂ ਦੀ ਤੁਹਾਨੂੰ ਮਿਲਣੀ ਆ। 7-8 ਤਰੀਕ ਚੱਲ ਰਹੀ ਹੈਗੀ ਆ। ਉਸ ਤੋਂ ਪਹਿਲਾਂ ਪੇਪਰ ਤੁਹਾਡੇ ਜਮ੍ਹਾਂ ਨਹੀਂ ਹੋਣੇ। ਇਹਦਾ ਮਤਲਬ ਕੀ ਆ? ਜੇ ਤੁਹਾਨੂੰ ਕੋਈ ਬੰਦਾ ਕਹਿ ਰਿਹਾ ਨਾ ਕਿ ਮੈਂ ਤੁਹਾਡੇ ਪੈਸੇ ਲੈ ਕੇ ਪਹਿਲਾਂ ਡਾਇਰੈਕਟ ਸਬਮਿਸ਼ਨ ਕਰਵਾ ਦੂੰਗਾ, ਉਹ ਸਕੈਮ ਆ, ਉਹ ਤੋਂ ਬਚਣਾ ਆ। ਲੱਖ ਰੁਪਇਆ ਲੈ ਕੇ, 1.5 ਲੱਖ ਰੁਪਇਆ ਲੈ ਕੇ ਮੈਂ ਤੁਹਾਡੇ ਪਹਿਲਾਂ ਪੇਪਰ ਜਮ੍ਹਾਂ ਕਰਾ ਦਿੰਦਾ, ਇਦਾਂ ਦਾ ਕੁਛ ਨਹੀਂ ਹੁੰਦਾ ਹੈਗਾ। ਬੜੀ ਸਟ੍ਰਿਕਟਨੈਸ ਹੋਈ ਪਈ ਆ। ਸੋ ਅਗਸਤ ਤੱਕ ਤਾਂ ਤੁਹਾਡਾ ਟਾਈਮ ਹੈਗਾ ਹੀ ਹੈਗਾ, ਚਾਹੇ ਤੁਹਾਡਾ ਨੂਲਾ ਔਸਤਾ ਹੁਣ ਜੇਕਰ ਹੁਣ ਆਉਂਦਾ ਆ, ਇਹਨਾਂ ਦਿਨਾਂ ਦੇ ਵਿੱਚ ਆਉਂਦਾ ਆ। ਜੇ ਥੋੜਾ ਲੇਟ ਆਉਂਦਾ, ਫਿਰ ਅਗਸਤ ਤੋਂ ਉੱਪਰ ਚੱਲ ਜਾਣਾ। ਉਸ ਤੋਂ ਬਾਅਦ ਕਿੰਨਾ ਟਾਈਮ ਲੱਗਣਾ ਹੈਗਾ ਆ? ਜਦੋਂ ਤੁਸੀਂ ਪੇਪਰ ਜਮ੍ਹਾਂ ਕਰਵਾ ਦਿੰਦੇ ਆ, ਫਾਈਲ ਪ੍ਰੋਪਰ ਰੈਡੀ ਕਰਕੇ, ਉਸ ਤੋਂ ਬਾਅਦ ਵੀ ਇੱਕ ਮਹੀਨੇ ਦਾ, ਸਵਾ ਮਹੀਨੇ ਦਾ ਟਾਈਮ ਲੈ ਕੇ ਚੱਲੋ। ਜੇਕਰ ਤੁਹਾਡੇ ਆਹ ਮਹੀਨੇ ਦੇ ਵਿੱਚ ਪੇਪਰ ਆਉਂਦੇ ਆ ਨਾ, ਅਗਸਤ ਤੋਂ ਅਗਲਾ ਮਹੀਨਾ ਵੀ ਇਨਕਲੂਡ ਕਰ ਲਓ, ਉਸ ਤੋਂ ਤੁਹਾਡੀ ਸਟੈਂਪ ਲੱਗ ਕੇ ਆ ਜਾਊਗੀ, ਫਿਰ ਤੁਹਾਡਾ ਜਾ ਕੇ ਵੀ ਜਿਹੜਾ ਫਲਾਈ ਤੁਸੀਂ ਕਰਨਾ ਹੈਗਾ ਇਟਲੀ ਨੂੰ, ਠੀਕ ਹੈ ਜੀ। ਸੋ ਅਗਸਤ ਸਤੰਬਰ ਮਹੀਨਾ ਜਿਹੜਾ ਹੈਗਾ ਆ, ਉਹ ਇਨਕਲੂਡ ਕਰ ਲਓ, ਉਦੋਂ ਤੱਕ ਤੁਹਾਡਾ ਜਿਹੜਾ ਪ੍ਰੋਸੈਸ ਹੈਗਾ ਇਹ ਚੱਲੀ ਜਾਣਾ ਆ। ਇਹਦਾ ਕੋਈ ਵੀ ਸੋਲੂਸ਼ਨ ਨਹੀਂ ਹੈਗਾ ਕਿ ਤੁਸੀਂ ਇਹ ਤੋਂ ਪਹਿਲਾਂ ਸਟੈਂਪ ਕਰਵਾ ਲਓਗੇ, ਠੀਕ ਆ, ਤੇ ਨਾ ਹੀ ਕਿਸੇ ਦੇ ਜਾਲ 'ਚ ਫਸਿਓ। ਬਾਕੀ ਜਿਨ੍ਹਾਂ ਭਰਾਵਾਂ ਨੇ ਅਪਾਇੰਟਮੈਂਟ ਬੁੱਕ ਕਰਵਾਉਣੀ ਹੈਗੀ ਆ, ਉਹ ਥੱਲੇ ਨੰਬਰ ਦਿੱਤੇ ਹੋਏ ਆ, ਤੁਸੀਂ ਇਹਦੇ ਤੇ ਅਪਾਇੰਟਮੈਂਟ ਆਪਣੀ ਬੁੱਕ ਕਰਵਾ ਸਕਦੇ ਹੈਗੇ ਆ। ਜੇ ਕੋਈ ਬੰਦਾ ਤੁਹਾਨੂੰ ਸਹੀ ਲੱਗਦਾ ਹੈਗਾ, ਉਹਦੇ ਤੋਂ ਹੀ ਅਪਾਇੰਟਮੈਂਟ ਚੁਕਾਇਓ, ਗਲਤ ਬੰਦੇ ਤੋਂ ਅਪਾਇੰਟਮੈਂਟ ਨਾ ਚੁਕਾਇਓ। ਸਕੈਮ ਬੜਾ ਜ਼ਿਆਦਾ ਚੱਲਦਾ ਪਿਆ ਆ। ਇੱਕ ਵਾਰੀ ਮੈਂ ਫੇਰ ਦੁਬਾਰਾ ਦੱਸ ਦਿੰਦਾ ਸਕੈਮ ਹੁੰਦਾ ਕੀ ਆ। ਬੰਦਾ ਕਹਿ ਦਿੰਦਾ ਕਿ ਯਾਰ ਮੈਂ ਤੈਨੂੰ 5000, 10,000, 15,000 ਦੀ ਅਪਾਇੰਟਮੈਂਟ ਚੱਕ ਦਿੰਦਾ ਆ। ਅਪਾਇੰਟਮੈਂਟ ਜਦੋਂ ਉਹ ਚੱਕਦਾ, ਤੁਹਾਡਾ ਡਾਟਾ ਫਿਲ ਹੋ ਗਿਆ ਆ, ਉਸ ਤੋਂ ਬਾਅਦ ਕੋਈ ਦੂਜਾ ਬੰਦਾ ਜਿਹੜਾ ਹੈਗਾ ਨਾ, ਅਪਾਇੰਟਮੈਂਟ ਨਹੀਂ ਤੁਹਾਡੀ ਚੱਕ ਸਕਦਾ, ਕਿਉਂਕਿ ਪਾਸਪੋਰਟ ਆਲਰੇਡੀ ਐਗਜ਼ਿਸਟ ਆਈ ਜਾਣਾ ਹੈਗਾ ਆ। ਤੇ ਉਸ ਬੰਦੇ ਨੇ ਤੁਹਾਡੇ ਨਾਲ ਗੇਮ ਕੀ ਖੇਡਣੀ ਹੈ? ਉਹਨੇ ਇਹ ਕਹਿਣਾ ਕਿ ਤੁਹਾਡਾ ਜਿਹੜਾ ਡਾਟਾ ਫਿਲ ਕੀਤਾ ਸੀਗਾ, ਐਮਬੈਸੀ ਵੱਲੋਂ ਰਿਜੈਕਟ ਹੋ ਗਿਆ, ਤੁਹਾਡੀ ਅਪਾਇੰਟਮੈਂਟ ਰਿਜੈਕਸ਼ਨ ਆ ਗਈ ਆ, ਤੇ ਮੈਂ ਅੰਦਰ ਪੈਸੇ ਦੇ ਕੇ ਗੱਲ ਕਰ ਲੈਂਦਾ ਆ, ਲੱਖ 2 ਲੱਖ ਰੁਪਈਆ, ਤੇ ਤੁਹਾਡੀ ਅਪਾਇੰਟਮੈਂਟ ਆ ਜਾਊਗੀ। ਜਿੱਥੇ ਤੁਸੀਂ 10-15 ਹਜ਼ਾਰ ਦੇਣਾ ਸੀ, ਉੱਥੇ ਤੁਹਾਨੂੰ 1.5, 2, 3 ਲੱਖ ਰੁਪਈਆ ਵੀ ਦੇਣਾ ਪੈ ਸਕਦਾ। ਇਹ ਹੋਇਆ ਹੈ ਪਿਛਲੀ ਵਾਰੀ, ਠੀਕ ਹੈ। ਸੋ ਇਹਨਾਂ ਚੀਜ਼ਾਂ ਤੋਂ ਬਚੋ। ਬਾਕੀ ਬੈਸਟ ਆਫ ਲੱਕ। ਜੇ ਕਿਸੇ ਨੇ ਕੁਝ ਪੁੱਛਣਾ ਆ ਤਾਂ ਕਮੈਂਟ ਕਰ ਦਿਓ।